ਤੇ ਸੋ ਅੱਜ ਆਏ ਆ ਜੀ ਵਿਆਹ ਤੇ, ਤੇ ਵਿਆਹ ਦਾ ਮਾਹੌਲ ਆ ਜੀ। ਤੇ ਅੰਦਰ ਬਾਈ ਸੋਨੀ ਸਮਰਾਲਾ ਪ੍ਰੋਗਰਾਮ ਕਰ ਰਿਹਾ, ਉਹ ਵੀ ਮੈਂ ਦਿਖਾਵਾਂ ਤੁਹਾਨੂੰ। ਤੇ ਇੱਥੇ ਇੱਕ ਲੱਗਾ ਆ ਫੂਡ ਕਾਊਂਟਰ ਆਹ ਵਾਲਾ। ਤੇ ਪਹਿਲਾਂ ਤੁਹਾਨੂੰ ਦਿਖਾ ਕੇ ਆਈਏ ਵਿਆਹ। ਆਹ ਦੇਖੋ ਸਾਡੀ ਟੀਮ ਦਾ ਮੈਂਬਰ ਕਿਵੇਂ।
Hello sir.
ਤੇ ਇੱਧਰ ਬੈਠੇ ਨੇ ਉਸਤਾਦ ਜੀ ਹੁਣੀ। ਹਾਂਜੀ, ਕਿਵੇਂ ਬਾਈ?
ਵਧੀਆ ਵਧੀਆ ਜੀ।
ਸੋਨੀ ਭਾਜੀ ਕਿਵੇਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਉਹ ਠੀਕ ਹੋ? ਅਸੀਂ ਅੱਜ ਲਾਹਾ ਲੈ ਰਹੇ ਹਾਂ ਭਾਜੀ।
ਓਕੇ ਜੀ।
ਅਸੀਂ ਅੱਜ ਫੂਡ ਵਲੌਗ ਬਣਾ ਰਹੇ ਹਾਂ। ਮੈਂ ਕਿਹਾ ਚੱਲ ਬਾਈ ਦੱਸੀਏ, ਮੈਂ ਕਿਹਾ ਅੱਜ ਕਿੱਥੇ ਆਏ ਹਾਂ ਅਸੀਂ।
ਠੀਕ ਹੈ।
ਮੈਂ ਕਿਹਾ ਕਈ ਲੋਕ ਭੁਲੇਖੇ ਚ ਰਹਿਣ ਕਿ ਕਿੱਥੇ ਆ, ਕਿੱਥੇ ਨਹੀਂ। ਤੇ ਸੋ ਬਾਈ ਦਾ ਪ੍ਰੋਗਰਾਮ ਸੀ ਅੱਜ ਇੱਥੇ। ਬਾਈ, ਕਿੱਥੇ ਆਪਾਂ ਅੱਜ?
ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਹੈਂ,
ਕੋਠੇ ਥੇ ਵਾਲੇ ਜੀ।
ਪੰਜ ਕਰਾਈਆਂ ਦੇ ਕੋਲ ਆ ਨਾ?
ਕੋਠੇ ਥੇ ਵਾਲੇ, ਹਾਂਜੀ।
ਕੋਠੇ ਕੋਠੇ ਥੇ ਵਾਲੇ, ਮੋਗਾ ਰੋਡ ਤੇ।
ਕੋਠੇ ਥੇ ਵਾਲੇ, ਮੋਗਾ ਰੋਡ।
ਓਕੇ ਜੀ।
ਤੇ ਸੋ ਕੋਠੇ ਦੇ ਵਾਲੇ ਤੇ ਆ ਜਾਂ ਬਾਈ। ਤੇ ਹੁਣ ਵੱਟਾਂ ਲਾ ਕੇ ਬਾਈ ਹੁਣੇ ਹੁਣ ਫ੍ਰੀ ਹੋ ਗਿਆ। ਤੇ ਬਾਈ ਹੁਣ ਜਾਗੋ ਕਿੰਨੇ ਟਾਈਮ ਲੱਗਣਾ?
ਹਜੇ ਲੱਗੂਗਾ ਅੱਧਾ ਘੰਟਾ ਜੀ। ਅੱਧਾ ਘੰਟਾ ਬਾਅਦ ਸ਼ੁਰੂ ਹੋਊਗੀ।
ਅੱਧੇ ਘੰਟੇ ਬਾਅਦ ਫਿਰ ਜਾਗੋ ਕੱਢਦੇ ਆ। ਤੇ ਸੋ ਆਪਾਂ ਤੁਹਾਨੂੰ ਜਦ ਤੱਕ ਬਾਹਰ ਫੂਡ ਦਿਖਾ ਕੇ ਲੈ ਕੇ ਆਉਂਦੇ ਆ।
ਚਲੋ।
ਤੇ ਸੋ ਅੱਜ ਆਏ ਸੀ ਵਿਆਹ ਦੇ ਵਿੱਚ, ਤੇ ਇੱਥੇ ਸਾਨੂੰ ਜਿਹੜੇ ਇੱਥੇ ਨਾ ਸ਼ੈਫ ਆ, ਕੁੱਕ ਆ, ਬੜੇ ਵਧੀਆ ਲੱਗੇ। ਤੇ ਉਧਰ ਬਾਈ ਹੁਣੀ ਬੈਠੇ ਆ ਮਾਲਕ, ਤੇ ਇਹ ਬਾਈ ਹੁਣੀ ਕੰਮ ਕਰਦੇ ਆ ਇੱਥੇ। ਆਹ ਵੈਰਾਈਟੀਜ਼ ਆ ਬਾਈ ਹੁਣਾਂ ਲਾਈਆਂ ਅੱਜ। ਤੇ ਆਹ ਬਾਈ ਹੁਣੀ ਆਇਆ ਜਿਹੜੇ ਮਾਲਕ ਆ। ਬਾਈ, ਕੀ ਹਾਲ ਚਾਲ ਆ?
ਓਕੇ,
ਕਿਵੇਂ, ਠੀਕ ਠਾਕ ਹੋ?
ਬਹੁਤ ਜੀ ਬਹੁਤ thank you ਤੁਹਾਡਾ, ਬਹੁਤ thank you.
ਪਹਿਲਾਂ ਕੀ ਨਾਂ ਤੁਹਾਡਾ?
ਮੇਰਾ ਅਮਰਜੀਤ ਕਾਲਾ ਜੀ।
ਅਮਰਜੀਤ ਕਾਲਾ।
ਹਾਂ, ਕਾਲਾ ਹਲਵਾਈ ਹੋਇਆ ਤਾਂ ਨਾਮ ਗੁਰਦਾਸ ਸਵੀਟ ਹਾਊਸ ਹੈ, ਵੈਸੇ ਕਾਲਾ ਹਲਵਾਈ ਮੇਰਾ ਨਾਂ ਚੱਲਦਾ ਜੀ।
ਬਾਈ ਜੀ, ਕੀ ਰਾਜ ਕੀ ਹੈ ਵੀ ਜਿਹੜਾ ਤੁਸੀਂ ਇੰਨਾ ਜ਼ਬਰਦਸਤ ਚਿਕਨ ਵਗੈਰਾ ਜਾਂ ਫਿਸ਼ ਵਗੈਰਾ ਬਣਾਉਂਦੇ ਹੋ?
ਬਸ ਤੁਹਾਡੇ thank you ਹੈ ਜੀ ਬਸ।
ਨਹੀਂ ਨਹੀਂ, ਸੀਰੀਅਸਲੀ ਗੱਲ ਜਿਹੜੀ ਹੈਗੀ ਆ ਹੈਗੀ ਆ ਨਾ
ਕੁਆਲਿਟੀ ਜਿਹੜੀ ਹੈਗੀ ਤੁਹਾਨੂੰ ਦੱਸਿਆ ਹੀ ਆ, ਜਿਹੜੀ ਕੁਆਲਿਟੀ ਰੱਖੀ ਆ ਅਸੀਂ।
ਜੀ।
ਹਾਂਜੀ ਹਾਂਜੀ।
ਤੇ ਪਰ ਕਈਆਂ ਜਗ੍ਹਾ ਤੇ ਨਾ ਦੇਖਿਆ ਆ ਵੀ ਵਿਆਹਾਂ ਦੇ ਵਿੱਚ ਨਾ ਕੰਮ ਚਲਾਵਾਂ ਜਿਹਾ ਹੁੰਦਾ ਆ।
ਨਹੀਂ ਜੀ, ਉਹ ਆਪਣੀ ਚੀਜ਼ ਨਹੀਂ, ਜਿੱਥੋਂ ਸਾਡਾ ਇਹ ਮਾਲ ਆਉਂਦਾ ਜੀ, ਜਦੋਂ ਮੀਟ ਮੁਰਗਾ, ਉਹ ਵੀ ਦੁਕਾਨ ਬਹੁਤ ਵਧੀਆ ਪ੍ਰੋਫੈਸ਼ਨਲ ਬੰਦਾ ਹੈ।
ਹੂੰ। ਅੱਛਾ।
ਹਾਂਜੀ, ਕੋਟਕਪੂਰੇ ਦਾ ਮਾਲ ਆਉਂਦਾ, ਪ੍ਰੋਫੈਸ਼ਨਲ ਬੰਦਾ ਉਹ, ਇਹੋ ਜਿਹੀ ਚੀਜ਼ ਨਹੀਂ ਵੀ ਦੋ ਨੰਬਰ ਦਾ ਮਾਲ ਭੇਜ ਦੂਗਾ ਸਾਨੂੰ।
ਹੂੰ। ਅੱਛਾ।
ਤੇ ਅਸੀਂ ਉਹਦਾ ਨਾਲ ਕੰਟੈਕਟ ਕੀਤਾ ਹੋਇਆ ਹੈ, ਉਹਨੇ ਸਾਨੂੰ ਜੋ ਜਿਹਾ ਮਾਲ ਉਹਨੇ ਵਧੀਆ ਭੇਜਤਾ, ਅਸੀਂ ਉਹ ਤੋਂ ਬਾਅਦ ਵਧੀਆ ਕਰਕੇ ਦੇਤਾ।
ਹੂੰ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ। ਪਰ ਫਿਰ ਵੀ ਬਹੁਤ ਵਧੀਆ ਬਾਈ ਤੁਹਾਡਾ। ਮੈਂ ਅਸੀਂ ਪਹਿਲਾਂ ਚਾਹ ਪੀਤੀ ਆ, ਫਿਸ਼ ਤੁਸੀਂ ਬਣਾਈ, ਫਿਸ਼ ਕਮਾਲ ਦੀ ਸੀ ਭਾਜੀ। ਉਸ ਤੋਂ ਬਾਅਦ ਅਸੀਂ ਤੁਹਾਡਾ ਤੰਦੂਰੀ ਚਿਕਨ ਟੇਸਟ ਕੀਤਾ, ਉਹ ਭਾਈ ਸਿਰੇ ਲਾਤਾ ਤੁਸੀਂ।
ਹਾਂਜੀ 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 ਹਾਂਜੀ।
ਤੇ ਸੋ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਇਹ ਸਾਡਾ ਹੈੱਡ ਚਿਕਨ ਦਾ ਕਾਰੀਗਰ ਆ ਬੈਠਾ ਜੀ ਸਾਡਾ,
ਅੱਛਾ, ਤੇ ਲਓ ਹੁਣ ਆਪਾਂ ਚਿਕਨ ਵਾਲੇ ਕਾਰੀਗਰ ਨਾਲ ਵੀ ਗੱਲ ਕਰ ਲੈਂਦੇ ਆ।
ਚਿਕਨ ਦਾ ਕਾਰੀਗਰ ਆ ਬੈਠਾ ਮੇਰਾ।
ਤੇ ਬਾਈ, ਕੀ ਹਾਲ ਚਾਲ ਆ?
ਕੀ ਨਾਂ ਤੁਹਾਡਾ?
ਰਾਜੂ ਸਿੰਘ ਜੀ।
ਰਾਜੂ ਸਿੰਘ ਬਾਈ, ਕੀ ਬਣਾਉਣਾ, ਕੀ ਪਾਉਣਾ ਕੀ ਹੈ ਚਿਕਨ ਦੇ ਵਿੱਚ?
ਪਾਉਣਾ ਕੀ ਹੈ ਜੀ, ਸਿੰਪਲ ਮਸਾਲੇ ਆ ਜੀ।
ਪਰ ਯਾਰ ਹਰੇਕ ਵਿਆਹਾਂ 'ਚ ਨਹੀਂ ਇਦਾਂ ਦੇ ਹੁੰਦੇ ਜਿਹੜੇ, ਜਿੱਦਾਂ ਹੁਣ ਕਈ ਵਿਆਹ ਦੇਖੇ ਉਹਨਾਂ ਵਿੱਚ ਇਦਾਂ ਦਾ ਨਹੀਂ ਹੁੰਦਾ ਜਿੱਦਾਂ ਤੁਹਾਡੇ ਇੱਥੇ ਫਲੇਵਰ ਆ।
ਖੜੇ ਖੜੇ ਮਸਾਲੇ, ਨਾਰਮਲ ਮਸਾਲੇ ਵਰਤੀ ਦੇ ਜੀ। ਨਹੀਂ ਜੀ, ਅਸੀਂ ਖੜੇ ਮਸਾਲੇ ਵਰਤਦੇ ਆ ਜੀ।
ਅੱਛਾ।
ਨਾਰਮਲ ਚੀਜ਼ਾਂ ਵਰਤੀ ਦੀਆਂ, ਠੀਕ ਹੈ ਜੀ। ਦਹੀਂ ਲਾਈਦਾ, ਮੱਖਣ, ਕਰੀਮ।
ਅੱਛਾ।
ਠੀਕ ਹੈ ਜੀ। ਜਿੱਦਾਂ ਦਾ ਕੋਈ ਕਹਿ ਦੇ, ਜੇ ਕਿਸੇ ਨੇ ਸਪਾਈਸੀ ਖਾਣਾ ਸਪਾਈਸੀ, ਜੇ ਕਿਸੇ ਨੇ ਲਾਈਟ ਖਾਣਾ ਲਾਈਟ, ਜਿੱਦਾਂ ਦਾ ਕੋਈ ਮਰਜ਼ੀ ਚਿਕਨ ਬਣਾਵੇ ਸਰ, ਅਸੀਂ ਬਣਾਵਾਂਗੇ।
ਅੱਛਾ, ਕਿਆ ਬਾਤ ਹੈ ਬਾਈ, ਬਹੁਤ ਵਧੀਆ ਲੱਗਾ ਮੈਨੂੰ ਤੁਹਾਡਾ ਖਾਸ ਕਰਕੇ ਫੂਡ ਬਹੁਤ ਵਧੀਆ ਲੱਗਾ। ਤੇ ਤਾਂ ਹੀ ਮੈਂ ਕਿਹਾ ਯਾਰ ਵੀ ਬਾਈ ਉਹਨਾਂ ਦਾ ਵੀਡੀਓ ਜ਼ਰੂਰ ਬਣਾਉਣਾ ਤਾਂ ਜੋ ਲੋਕਾਂ ਤੱਕ ਹੋਰ ਪ੍ਰਮੋਟ ਹੋਵੇ ਤੁਸੀਂ ਵੀ ਤੁਹਾਡਾ ਜਿਹੜਾ ਕੰਮ ਆ, ਕਿਉਂਕਿ ਇਹ ਬਹੁਤ ਸੋਹਣਾ ਕੰਮ ਹੈ ਬਾਈ ਤੁਹਾਡਾ। ਤੁਸੀਂ ਜੋ ਵੀ ਤੁਹਾਡੀ ਫਿਸ਼ ਟਰਾਈ ਕੀਤੀ ਅਸੀਂ, ਤੁਹਾਡਾ ਚਿਕਨ ਟਰਾਈ ਕੀਤਾ, ਅਮੇਜ਼ਿੰਗ ਭਾਜੀ, ਬਹੁਤ ਵਧੀਆ। Thank you so much ਭਾਜੀ।
ਰੈੱਡ ਰੋਸਟਡ ਜੀ, ਠੀਕ ਹੈ ਜੀ।
ਅੱਛਾ,
ਕਲਮੀ ਅੰਮ੍ਰਿਤਸਰੀ ਲੈਗ ਜੀ, ਕਲਮੀ ਕਬਾਬ।
ਇਹਨੂੰ ਕਲਮੀ ਕਬਾਬ ਨਾ?
ਹਾਂਜੀ, ਇਹ ਕਲਮੀ ਕਬਾਬ।
ਓਕੇ, ਬਹੁਤ ਵਧੀਆ ਭਾਜੀ, thank you so much ਭਾਜੀ। ਸਹੀ ਹੋ ਗਿਆ। ਤੇ ਸੋ ਬਹੁਤ ਹੀ ਟੇਸਟੀ ਬਾਈ ਹੁਣੀ ਇਹਦੇ ਫੂਡ ਬਣਾਇਆ। ਤੇ ਸੋ ਰਿਹਾ ਜਾਂਦਾ ਸੀ, thank you. ਆਜੋ, ਜਿੱਦਾਂ ਹੀ ਖਾਣਾ ਵਿਆਹ ਲੱਭਣਾ ਪੈਣਾ ਤੁਹਾਨੂੰ ਜਾਂ ਬਾਈ ਨੂੰ ਬੁੱਕ ਕਰਨਾ ਪੈਣਾ ਹੈ। ਬਾਈ ਨੂੰ ਬੁੱਕ ਕਰਨ ਵਾਸਤੇ ਨੰਬਰ ਤੁਹਾਨੂੰ ਦੇ ਰਹੇ ਹਾਂ। ਸੋ ਆਇਆ ਜੀ, ਕਾਊਂਟਰ ਲੱਗਾ ਇੱਥੇ ਇਹਨਾਂ ਦਾ ਜਿਹੜਾ ਫੂਡ ਕਾਊਂਟਰ ਆ। ਹਾਂਜੀ ਬਾਈ ਜੀ, ਹੁਣ ਦੱਸੋ ਕੀ ਕਹਿੰਦੇ ਸੀ? ਕਿੱਧਰ ਆ ਬਾਈ? ਕੀ ਕਹਿ ਰਹੇ ਸੀ ਬਾਈ? ਕੋਈ ਸਪੈਸ਼ਲ ਦਿਖਾ ਰਹੇ ਸੀ ਨਾ। ਤੇ ਸੋ ਆਹ ਦੇਖੋ ਬਾਈ ਹੁਣਾਂ ਦੇ।
ਫੋਟੋ ਪਹਿਲੇ ਲੈਣੀ।
ਅੱਛਾ,
ਉਹ ਬੰਦੇ ਦੀ ਫੋਟੋ ਪਹਿਲੇ ਲੈਣੀ, ਉਹ ਵੱਡੇ।
ਓਕੇ, ਅੱਛਾ ਬਾਈ ਹੁਣਾਂ ਸਾਡੇ ਲਈ ਰੱਖਿਆ। ਬਾਈ ਉਹ ਬੁਲਾ ਲਾ। ਕੀ ਬਾਤ ਹੈ, ਇਹ ਹੈ ਬੱਕਰਾ?
ਹਾਂਜੀ।
ਓ ਵਾਹ ਜੀ ਵਾਹ। ਤੇ ਸੋ ਬਾਈ ਆ ਜਾ, ਬੱਕਰਾ ਟੈਸਟ ਕਰੋ ਪਹਿਲਾਂ ਤਾਂ।
ਤੁਸੀਂ ਕਰੋ, ਫੜਾਓ।
ਫੜੋ ਫਿਰ ਕੌਣ ਆ। ਤੇ ਸੋ ਜਦੋਂ ਨਾ ਕਿਤੇ ਇਦਾਂ ਬੱਕਰਾ ਮਿਲ ਜਾਵੇ, ਚਿਕਨ ਮਿਲ ਜਾਵੇ, ਤਾਂ ਭਾਈ ਪੂਰੀ ਲਾਈਫ ਤਾਂ ਰਾਤ ਵਧੀਆ ਬਣ ਜਾਂਦੀ ਹੈ। ਸਾਡੀ ਰਾਤ ਅੱਜ ਬਹੁਤ ਵਧੀਆ ਬਣ ਚੁੱਕੀ ਹੈ ਜੀ। ਓਏ ਹੋਏ ਹੋਏ, ਤੁਸੀਂ ਚੈੱਕ ਕਰੋ ਬਾਈ ਗ੍ਰੇਵੀ, ਕਿਆ ਥਿਕ ਗ੍ਰੇਵੀ ਹੈ ਯਾਰ, ਕਮਾਲ ਦੀ। ਬਾਕੀ ਕਈ ਭਰਾ ਸਾਨੂੰ ਨਾ ਕਮੈਂਟ ਕਰਕੇ ਕਹਿੰਦੇ ਨੇ ਥੋੜਾ ਠੰਡਾ ਕਰਕੇ ਖਾ ਲਓ, ਤੇ ਸੋ ਜਿੰਨਾ ਸਵਾਦ ਹੈ ਨਾ ਥੋੜਾ ਗਰਮ ਖਾਣ ਦਾ ਆਉਂਦਾ, ਉਹਨਾਂ ਕਦੇ ਘੱਟ ਹੀ ਹੁੰਦਾ। ਮੂੰਹ ਬੱਕਰਾ ਤਾਂ ਐ ਘੁਲਦਾ ਜਿਵੇਂ ਨਾ ਆਪਾਂ ਮੱਖਣ ਮੂੰਹ 'ਚ ਛਾੜ ਲਈਏ, ਕਮਾਲ ਦਾ ਭਾਜੀ। ਤੇ ਗ੍ਰੇਵੀ ਚੈੱਕ ਕਰੋ ਤੁਸੀਂ, ਪੂਰੀ ਥਿਕ ਗ੍ਰੇਵੀ ਆ ਬਈ। ਹੂੰ।